ਲਓ ਜੀ, ਅੱਜ ਆਪਾਂ ਨਾ, ਲਓ ਜੀ, ਅੱਜ ਆਪਣੀ ਦਾਲ ਪਈ ਸੀ, ਦੇਖੋ, ਰਾਤ ਵਾਲੀ। ਇਹ ਆਪਾਂ ਨਾ ਆਟਾ ਗੁੰਨਦੇ ਮਿੱਸਾ, ਠੀਕ ਹੈ ਜੀ, ਕਿ ਥੋੜਾ ਜਿਹਾ ਕਰੀ ਆਟਾ ਨਾ ਸੁੱਕੇ ਚ ਕੱਢ ਦਿੰਦੇ ਆ, ਜਿੰਨੀ ਲੋੜ ਹੋਊਗੀ ਤਾਂ ਲੈ ਲਾਂਗੇ ਆਪਾਂ। ਲਓ ਜੀ, ਹਾਂ, ਆਪਣਾ ਆਟਾ ਲੈ ਲਿਆ, ਠੀਕ ਹੈ ਜੀ। ਇਹਦੇ ਚ ਦਾਲ ਨਾ ਸਾਰੀ ਪਾ ਲਾਂਗੇ ਆਪਾਂ, ਠੀਕ ਹੈ ਜੀ। ਸਾਰੀ ਦਾਲ ਪਾ ਲਈ। ਇਹ 'ਚ ਹੋਰ ਆਪਾਂ ਕੀ ਪਾਵਾਂਗੇ? ਪਿਆਜ਼ ਪਾਵਾਂਗੇ, ਠੀਕ ਹੈ ਜੀ। ਇਹ 'ਚ ਮਸਾਲੇ ਵੀ ਪਾਵਾਂਗੇ, ਨਮਕ, ਕਿਉਂਕਿ ਆਪਾਂ ਦਾਲ 'ਚ ਪਾਈ, ਆਟੇ ਦੇ ਹਿਸਾਬ ਨਾਲ ਪਾ ਲਾਂਗੇ ਥੋੜਾ ਜਿਹਾ। ਲਓ ਜੀ, ਰੈੱਡ ਮਿਰਚ ਵੀ ਪਾ ਲੈਂਦੇ ਥੋੜੀ ਜਿਹੀ, ਹਲਦੀ ਪਾਵਾਂਗੇ ਕਿਉਂਕਿ ਹਲਦੀ ਨਾਲ ਟੇਸਟ ਬਹੁਤ ਵਧੀਆ ਆਉਂਦਾ। ਥੋੜਾ ਜਿਹਾ ਪਾਣੀ ਮੈਂ ਲਿਆ ਕੇ ਰੱਖ ਲੈਂਦੀ ਕੋਲ। ਲਓ ਜੀ, ਆਪਣੀ ਰਾਤ ਦੀ ਦਾਲ ਆ ਠੰਡੀ। ਤੇ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਥੋੜੀ ਜਿਹੀ ਕਸਤੂਰੀ ਮੇਥੀ ਪਾ ਲਾਂਗੇ, ਕਿਉਂਕਿ ਤੁਹਾਨੂੰ ਪਤਾ ਹੋਣਾ ਧਨੀਆ ਘੱਟ ਹੁੰਦਾ, ਸੋ ਥੋੜੀ ਜਿਹੀ ਕਸਤੂਰੀ ਮੇਥੀ ਪਾ ਲਈ। ਹੁਣ ਇਹਨੂੰ ਨਾ ਮਿਕਸ ਕਰਾਂਗੇ ਆਪਾਂ ਸਾਰੀਆਂ ਚੀਜ਼ਾਂ ਨੂੰ। ਜੇ ਪਾਣੀ ਦੀ ਜ਼ਰੂਰਤ ਹੋਊਗੀ, ਓਨਾ ਪਾਣੀ ਪਾ ਲਾਂਗੇ, ਜੇ ਨਾ ਜ਼ਰੂਰਤ ਹੋਈ ਤਾਂ ਲੋੜ ਨਹੀਂ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਹੋ, ਹਰੀ ਮਿਰਚ ਪਾਓ, ਹਰੀ ਮਿਰਚ ਆਪਾਂ ਨਹੀਂ ਪਾਉਣੀ, ਪਈਆਂ ਨੇ ਆਪਣੀ, ਤੇ ਜਪਜੋਤ ਨੇ ਨਹੀਂ ਖਾਣੀ। ਅਸੀਂ ਸਾਰਾ ਕੁਝ ਜਪਜੋਤ ਦੇ ਟੇਸਟ ਦੇ ਹਿਸਾਬ ਨਾਲ ਚੀਜ਼ ਖਾਣੀ। ਮੇਰਾ ਗਲਾ ਖਰਾਬ ਆ, ਤੁਹਾਨੂੰ ਪਤਾ ਰਾਤ ਨੂੰ ਹਨੇਰੇ ਨੇ ਗੰਦ ਬਹੁਤ ਪਾਇਆ ਸੀ, ਤੇ ਰਸੋਈ ਦੀ ਕਲੀਨਿੰਗ ਕਰਕੇ ਮੈਂ ਕਿਹਾ ਚਲੋ ਮੈਂ ਆਟਾ ਗੁੰਨ੍ਹਦੀ ਹਾਂ, ਫਿਰ ਨਹਾ ਕੇ ਆਉਂਗੀ। ਸੁੱਤੀ ਤਾਂ ਮੈਂ ਹੈ ਨਹੀਂ ਰਾਤ ਦੀ, ਕੱਲ ਰਾਤ ਦੀ ਸੁੱਤੀ ਸਾਨੂੰ, ਕੱਲ ਦੁਪਹਿਰੇ ਅੱਧਾ ਘੰਟਾ ਸੁੱਤੀ ਸੀ ਮੈਂ। ਮੈਨੂੰ ਨੀਂਦ ਆ ਨਹੀਂ ਰਹੀ, ਪਤਾ ਨਹੀਂ ਦੋ ਦਿਨ ਹੋ ਗਏ ਸੀ। ਮੈਂ ਤਾਂ ਕਿਹਾ ਚੱਲ ਦਿਨੇ ਤਾਂ ਵੈਸੇ ਨਹੀਂ ਸੁੱਤੇ ਜੇ, ਰਾਤ ਨੂੰ ਨਹੀਂ ਨਾ ਆਈ। ਥੱਲੇ ਆਪਣਾ ਸਫਾਈ ਕਰੀ ਹੋਈ ਆ, ਥੱਲੇ ਵੀ ਚੱਪਲ ਵੀ ਮੈਂ ਤਾਂ ਉੱਥੇ ਲਾ ਕੇ ਆਈ ਆ। ਥੋੜ੍ਹੇ ਜਿਹੇ ਪਾਣੀ ਦੀ ਜ਼ਰੂਰਤ ਲੱਗਦੀ ਆ ਤਾਂ ਪਾਣੀ ਪਾ ਲਓ। ਤੇ ਮਿੱਸੀਆਂ ਰੋਟੀਆਂ ਨੂੰ ਭਾਵੇਂ ਪਰੌਂਠੇ ਲਾ ਕੇ ਸਮਝ ਕੇ ਖਾ ਲਓ ਤੇ ਭਾਵੇਂ ਰੋਟੀ ਦਹੀਂ ਨਾਲ ਖਾਓ, ਬਹੁਤ ਟੇਸਟੀ ਲੱਗਦੀਆਂ ਨੇ। ਹੋ ਗਏ ਸੀ ਦਾਲ, ਮੈਂ ਕਿਹਾ ਦਾਲ ਵਾਲੇ ਪਰੌਂਠੇ ਖਾਣੇ ਆ, ਅੱਜ ਆਊਗਾ ਟਾਈਮ, ਠੀਕ ਹੈ ਜੀ। ਮੈਂ ਕਹਿੰਦਾ ਆਟਾ ਗੁੰਨ ਕੇ ਫੇਰ ਨਹਾ ਕੇ ਆਉਂਗੀ ਮੈਂ। ਰਸੋਈ ਦੀ ਕਲੀਨਿੰਗ ਹੀ ਹੋਈ ਆ, ਭਾਂਡੇ ਭੁੰਡੇ ਸਾਫ਼ ਕਰੇ। ਗੰਦੀ ਵਾਲਾ ਸੀ ਰੇਤਾ, ਇੱਕ ਡਸਟਬਿਨ ਰਸੋਈ ਤੇ ਬਾਹਰੋਂ ਬਾਹਰੋਂ ਨਿਕਲਿਆ। ਅੰਦਰ ਵੇਲੇ ਜੇ ਝਾੜੂ ਲਾਇਆ, ਮੈਨੂੰ ਲੱਗਦਾ ਕੈਮਰਾ ਹੀ ਬੰਦ ਹੋ ਗਿਆ ਸੀ।
ਲਓ ਜੀ, ਨਾ ਬਾਹਲਾ ਕਰੜਾ ਹੋਵੇ ਆਟਾ, ਨਾ ਬਾਹਲਾ ਢਿੱਲਾ ਹੋਵੇ। ਠੀਕ ਹੈ ਜੀ। ਦੇਖੋ, ਮੇਰਾ ਆਟਾ ਦਾ ਹਿਸਾਬ ਕਿਤਾਬ ਵਧੀਆ ਨਿਕਲਿਆ, ਬਾਹਲਾ ਨਹੀਂ ਆਪਾਂ ਫਿਰ ਪਾਇਆ। ਕੱਲਾ ਬ੍ਰੇਕਫਾਸਟ ਹੀ ਕਰਦੇ ਆਪਾਂ। ਲਓ ਜੀ, ਅੱਜ ਡਿਫਰੈਂਟ ਜਿਹਾ ਵਲੌਗ ਸ਼ੂਟ ਕੀਤਾ ਤੁਹਾਡੇ ਨਾਲ। ਨਾਲੇ ਕਦੇ ਆਟਾ ਨਹੀਂ ਵਿਖਾਇਆ ਤੁਹਾਨੂੰ ਨਾ ਮੈਂ, ਨਾਲੇ ਆਟਾ ਵੀ ਨਹੀਂ ਵਿਖਾਇਆ ਮੈਨੂੰ ਲੱਗਦਾ ਤੁਹਾਨੂੰ ਕਦੇ। ਝਾੜੂ ਪੋਚਾ ਤਾਂ ਵਿਖਾ ਹੀ ਦਿੰਦੀ ਨਹੀਂ ਕਦੇ ਕਦੇ। ਲਓ ਜੀ, ਆਟਾ ਬੜਾ ਵਧੀਆ ਆਪਣਾ ਮੁਲਾਇਮ ਮੁਲਾਇਮ, ਨਾ ਬਾਹਲਾ ਕਰੜਾ ਨਾ ਬਾਹਲਾ। ਇਸ ਭਾਂਡੇ ਦੇ ਵਿੱਚ ਰੱਖਾਂਗੇ ਚ ਦੋ ਕੁ ਤੁੰਕਿਆਂ ਨਾਲ। ਲਓ ਜੀ, ਬਹੁਤ ਸੋਹਣਾ ਆਟਾ ਆਪਣਾ, ਮੁਲਾਇਮ ਮੁਲਾਇਮ ਆਟਾ ਗੁੰਨ ਕੇ ਤਿਆਰ ਹੋਇਆ ਆਪਣਾ। ਦਹੀਂ ਦੇ ਨਾਲ ਪਰੌਂਠੇ ਬੰਨ੍ਹ ਦਾਂਗੇ, ਸਬਜ਼ੀ ਨਹੀਂ ਬਣਾਉਂਦੇ ਅੱਜ। ਮੇਰਾ ਇਰਾਦਾ ਸਬਜ਼ੀ ਸ਼ਾਮ ਨੂੰ ਧਰ ਲਾਂਗੇ, ਕੱਟੀ ਪਈ ਆ, ਜਾਂ ਕੱਲ੍ਹ ਨੂੰ ਧਰ ਲਾਂਗੇ। ਕੱਲ੍ਹ ਨੂੰ ਬਣਾ ਲਾਂਗੇ ਤੋਰੀਆਂ, ਸ਼ਾਮੀ ਕੱਦੂ ਬਣਾ ਲਾਂਗੇ। ਲਓ ਜੀ, ਆਪਣਾ ਆਟਾ ਗਿਆ ਗੁੰਨਿਆ ਤੇ ਇਹ ਤੇ ਮੈਂ ਗਿੱਲਾ ਪੋਣਾ ਦਿੰਦੀ ਹਾਂ। ਲਓ ਜੀ, ਆਪਣਾ ਭਾਂਡੇ ਧੋ ਦਿੰਦੇ ਹੁਣੇ ਆਪਾਂ। ਨਾਲ ਤੇ ਆਟਾ ਗੁੰਨਿਆ ਗਿਆ, ਇਹਨੂੰ ਢੱਕ ਦਿੰਦੇ ਪੌਣੇ ਦੇ ਨਾਲ। ਗਿੱਲਾ ਕਰਕੇ ਪੌਣਾ ਦੇ ਦਿਓ। ਜੇ ਤੁਸੀਂ ਘਿਓ ਨਹੀਂ ਲਾਉਣਾ, ਘਿਓ ਵੀ ਲਾ ਸਕਦੇ ਹੋ, ਬਟ ਇਹਦੇ ਨਾਲ ਨਾ ਖਰੀਂਡ ਜਿਹਾ ਨਹੀਂ ਆਉਂਦਾ, ਖਰੀਂਡ ਜਿਹਾ ਜਿਹੜਾ ਉਹ ਸੋਹਣਾ ਨਹੀਂ ਲੱਗਦਾ ਗਾ, ਸਾਰਾ ਆਟਾ ਖਰਾਬ ਕਰ ਦਿੰਦਾ। ਲਓ ਜੀ, ਨਾ ਮੈਂ ਆਟਾ ਹੁਣ ਨਾ ਫਰਿੱਜ ਚ ਲਾਉਂਗੀ, ਕਿਉਂਕਿ ਰਾਤ ਦੀ ਲਾਈਟ ਹੈ ਨਹੀਂ ਤੇ ਬਾਹਰ ਖਰਾਬ ਨਾ ਹੋ ਜਾਏ ਆਟਾ। ਇਹਨੂੰ ਫਰਿੱਜ ਚ ਲਾ ਕੇ ਆਉਂਦੀ, ਫਿਰ ਭਾਂਡੇ ਮਾਂਜਦੇ ਆਪਾਂ।
ਤੇ ਲਓ ਜੀ, ਇੱਥੇ ਮੈਂ ਨਾ ਆਟਾ ਗੁੰਨ ਕੇ ਤੇ ਆ ਗਈ ਸੀ। ਦੋ ਚਾਰ ਭਾਂਡੇ ਸੀ ਮੇਰੇ ਤੇ ਮੈਂ ਕਿਹਾ ਚਲੋ ਜੀ ਮੈਂ ਭਾਂਡੇ ਮਾਂਜਦਾ ਤੇ ਮੇਰੀ ਜਿਹੜੀ ਕਿਚਨ ਦਾ ਕੰਮ ਡਨ ਹੋ ਜਾਊਗਾ। ਉਹ ਬਾਹਰ ਸਾਰੇ ਤਾਰ ਤੇ ਮੇਰੇ ਪੋ ਮਤਲਬ ਕਲੀਨਿੰਗ ਵਾਲੇ ਪੌਣੇ ਵਗੈਰਾ ਪਾਏ ਹੋਏ ਜਿਹੜੇ ਕਲੀਨਿੰਗ ਵਾਲੇ, ਸਾਰੇ ਸਾਬਣ ਨਾਲ ਧੋ ਧੋ ਕੇ ਚੰਗੀ ਤਰ੍ਹਾਂ ਸੁੱਕਣੇ ਪਾਤੇ। ਤੇ ਬਾਕੀ ਜੇਕਰ ਕੋਈ ਚੈਨਲ ਤੇ ਨਹੀਂ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਤੇ ਜ਼ਰੂਰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਫਰੈਂਡਸ ਰਿਲੇਟਿਵਸ ਦੇ ਨਾਲ। ਠੀਕ ਹੈ ਜੀ।
ਮੈਂ ਆ ਗਈ ਨਹਾ ਕੇ ਤੇ ਇਹ ਚਿੱਟੀ ਨਹੀਂ ਹੈਗੀ ਚੁੰਨੀ, ਤੁਹਾਨੂੰ ਚਿੱਟੀ ਜਿਹੀ ਲੱਗੇ, ਸੂਟ ਦਾ ਕਲਰ ਹੀ ਇਦਾਂ ਦਾ ਹੈਗਾ। ਚਿੱਟੀ ਚੁੰਨੀ ਤਾਂ ਆਪਾਂ ਲੈਂਦੇ ਨਹੀਂ ਹੁੰਦੇ ਚਿੱਟੀ ਦੇ ਵਿੱਚ ਨਾ, ਭਾਵੇਂ ਪਲੇਨ ਚਿੱਟੀ ਤਾਂ ਆਪਾਂ ਕਦੇ ਵੈਸੇ ਲਈ ਨਹੀਂ, ਲੈਣੀ ਨਹੀਂ ਚਾਹੀਦੀ ਵੈਸੇ। ਤੁਹਾਨੂੰ ਮੈਂ ਦੱਸਿਆ ਸੀ ਨਾ, ਮੈਂ ਤਾਂ ਹੀ ਮੈਨੂੰ ਸ਼ੌਂਕ ਬਹੁਤ ਆ, ਕੁਵਾਰੀ ਹੁੰਦੀ ਤਾਂ ਮੈਂ ਲੈ ਲੈਂਦੀ ਸੀ ਕਰੀਮ ਕਲਰ ਦੀ ਜਾਂ ਵਾਈਟ ਕਲਰ the, but ਆਪਾਂ ਵਿਆਹ ਤੋਂ ਬਾਅਦ ਕਦੇ ਲਈ ਨਹੀਂ, ਚੰਗੀ ਵੀ ਲੱਗਦੀ ਮੈਨੂੰ ਚਿੱਟੀ ਚੁੰਨੀ ਲੈਣੀ। ਤੇ ਸ਼ੌਂਕ ਬਹੁਤ ਆ ਚਿੱਟੀ ਸਲਵਾਰ ਨਾਲ ਜੇ ਲੈਣਾ ਵੀ ਪਵੇ ਨਾ ਤੇ ਟਾਈ ਡਾਈ ਕਨਸੈਪਟ ਚ ਡਾਈ ਕਰਾ ਲਓ ਤੁਸੀਂ, ਜਮਾਂ ਚਿੱਟੀ ਨਾ ਕਦੇ ਲਿਆ ਕਰੋ। ਜੇ ਕੋਈ ਭੈਣ ਲੈਂਦੀ ਵੀ ਹੈ, ਕਨਸੈਪਟ ਡਾਈ ਟਾਈ ਡਾਈ ਦੇ ਵਿੱਚ ਥੋੜਾ ਜਿਹਾ ਵਿੱਚ ਪ੍ਰਿੰਟ ਪਵਾ ਲਿਆ ਕਰੋ ਮਤਲਬ। ਹਾਂ, ਮੇਰੀ ਗੱਲ ਸਮਝਦੇ ਹੋ ਤੁਸੀਂ? ਉੱਦਾਂ ਪਵਾ ਲਿਆ ਕਰੋ, ਉੱਦਾਂ ਨਾ ਨਾਲੇ ਤਾਂ ਲੱਗਦੀ ਸੋਹਣੀ ਆ, ਨਾਲੇ ਚਿੱਟੀ ਭੈੜੀ ਲੱਗਦੀ ਆ। ਮੇਰਾ ਬੇਟਾ ਉੱਠ ਕੇ ਆ ਗਿਆ। ਮੇਰੇ ਬੇਟੇ ਦੇ ਫੇਵਰੇਟ ਪਰੌਂਠੇ ਬਣਾਉਣ ਲੱਗੇ ਆ ਜੀ। ਮੇਰਾ ਬੇਟਾ ਦੇ ਫੇਵਰੇਟ ਪਰੌਂਠੇ ਕਿਹੜੇ ਬੇਟਾ? ਮਾਂ ਨੂੰ ਦੱਸੋ ਕਿਹੜੇ ਆ। ਲਓ ਜੀ, ਬੇਟੇ ਦੇ ਪਰੌਂਠੇ ਹੈਗੇ ਆਪਣੇ ਦਾਲ ਵਾਲੇ ਫੇਵਰੇਟ। ਠੀਕ ਹੈ ਜੀ। ਅੱਜ ਮੈਂ ਨਾ ਤੁਹਾਨੂੰ ਮੈਂ ਦੱਸਿਆ ਨਾ, ਮੈਂ ਕੱਲ ਵੀ ਪਿਛਲੇ ਵਲੌਗ 'ਚ ਵੀ ਤੁਸੀਂ ਦੇਖਿਆ, ਬੈਠ ਕੇ ਕੱਪੜੇ ਪ੍ਰੈਸ ਕਰੇ, ਮੇਰੇ ਤੋਂ ਹੁੰਦੇ ਹੀ ਨਹੀਂ ਪਿਆ ਗਾ ਕੰਮ ਖੜ ਕੇ, ਬਾਹਲਾ ਹੋਇਆ ਪਿਆ ਡਾਊਨ ਜਿਹਾ ਕੰਮ, ਤਾਂ ਕਰਕੇ ਮੈਂ ਵਾਹਿਗੁਰੂ ਸਭ ਦਾ ਭਲਾ ਕਰੀ, ਸਤਨਾਮ ਸ਼੍ਰੀ ਵਾਹਿਗੁਰੂ। ਇਹ ਤੁਸੀਂ ਇਹ ਨਹੀਂਗਾ ਕਿ ਤੁਸੀਂ ਪਰੌਂਠੇ ਬਣਾਉਣੇ ਆ, ਇਹਦੇ ਤੁਸੀਂ ਸਿੰਪਲ ਰੋਟੀ ਵੀ ਬਣਾ ਸਕਦੇ ਹੋ, ਇਹਦਾ ਕੋਈ ਨਹੀਂ ਹੁੰਦਾ। ਮੈਂ ਦੋਨੇ ਤਰ੍ਹਾਂ ਹੀ ਬਣਾਵਾਂਗੀ, ਤੁਸੀਂ ਦੇਖ ਲਓ ਜੀ। ਮੈਂ ਨਾ ਇਹ ਤੋਂ ਬਾਅਦ ਰੋਟੀ ਤੋਂ ਬਾਅਦ ਜਪ ਜਦੋਂ ਸਿਰ ਪਿੰਡੇ ਨਵਾਉਣਾ ਹੈਗਾ, ਤੇ ਟਿਊਸ਼ਨ ਦਾ ਮੈਂ ਦੇਖਦੀ ਹਾਂ ਜੇ ਤਾਂ ਮੈਨੂੰ ਲੱਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਕੱਲ੍ਹ ਦੁਪਹਿਰੇ ਵੀ ਨਹੀਂ ਨੀਂਦ ਆਈ ਤੇ ਰਾਤੀ ਸਾਰੀ ਰਾਤ ਹੀ ਨਹੀਂ ਮੈਂ ਸੁੱਤੀ, ਸਾਰੀ ਰਾਤ ਮੈਂ ਮੰਜੀ ਤੇ ਜਾਗਦੀ ਰਹੀ ਹਾਂ ਤੇ ਹਾਰ ਕੇ ਮੈਂ ਤੁਹਾਡੇ ਸਾਹਮਣੇ ਉੱਠੀ ਖੜੀ ਪੌਣੇ ਚਾਰ ਵਜੇ ਤੋਂ। ਫਿਰ ਮੇਰੇ ਕੋਲ ਚਾਰਾ ਹੀ ਹੈ ਨਹੀਂ ਸੀ। ਮੈਨੂੰ ਆਏ ਸੀ ਜੇ ਮੈਂ ਪਹਿਲਾਂ ਉੱਠ ਖੜ੍ਹਦੀ, ਫਿਰ ਲਾਈਟ ਦੀ ਪ੍ਰੋਬਲਮ ਸੀ ਨਾ, ਪੱਖੇ ਚੱਲਦਾ ਸੀ ਇਨਵੇਟਰ ਤੇ, ਜਬ ਜੋ ਸੁੱਤਾ ਸੀ ਜਿੱਥੇ। ਫਿਰ ਮੈਨੂੰ ਆਏ ਸੀ, ਮੈਂ ਕਿਹਾ ਜੇ ਬਾਹਰ ਮੈਂ ਲਾਈਟ ਕੋਈ ਛੱਡ ਲਈ, ਪਹਿਲਾਂ ਮੈਂ ਤਿੰਨ ਵਜੇ ਬਾਹਰ ਆਉਂਦੀ ਸੀ, ਮੈਂ ਤਿੰਨ ਵਜੇ ਉੱਠ ਕੇ ਕਰਦੀ ਸੀ, ਮੈਂ ਕਿਹਾ ਤਿੰਨ ਵਜੇ ਉੱਠ ਕੇ ਲੱਗ ਪੈਣੀ। ਫਿਰ ਮੈਂ ਕੀ ਸੋਚਿਆ, ਮੈਂ ਕਿਹਾ ਜੇ ਮਾੜਾ ਮੈਂ ਲਾਈਟ ਛੱਡੀ ਤੇ ਪੱਖਾ ਹੋ ਜੂ ਬੰਦ ਤੇ ਮੁੰਡੇ ਦਾ ਹੋ ਜੂ ਔਖਾ। ਫਿਰ ਮੈਂ ਡਰਦੀ ਮਾਰੀ ਨਾ ਚਾਰ ਪੌਣੇ ਚਾਰ ਵਜੇ ਬਾਹਰ ਆਈ। ਲਓ, ਪੋਇਮ ਬੋਲੀ ਜਾਂਦਾ ਪਾਪਾ ਡਾਰਲੀ। ਬੇਟਾ ਹੁਣ ਇਹ ਸਿਲੇਬਸ ਵਿੱਚ ਹੈ ਨਹੀਂ, ਹੁਣ ਇਹੀ ਰੱਟੀ ਜਾਂਦਾ ਰਹਿਣਾ, ਨਵੇਂ ਸਿਲੇਬਸ ਵਾਲੀਆਂ ਕਰਿਆ ਕਰੋ ਯਾਦ। ਮੇਰੀ ਤਬੀਅਤ ਜੀ ਨਹੀਂ ਠੀਕ ਤੇ ਪੜ੍ਹਾਇਆ ਨਹੀਂ ਜਾਂਦਾ ਫਿਰ ਮੈਥੋਂ ਵੀ, ਤੇ ਅੱਜ ਕਲਾਸ ਲਗਾਵਾਂਗੇ ਇਹਦੀ ਵੀ, ਦੇਖਦੇ ਆ ਕੀ ਬਣਦਾ ਟਿਊਸ਼ਨ ਦਾ ਵੀ। ਹੋਰ।
ਤੇ ਲਓ ਜੀ, ਬਸ ਇੱਥੇ ਮੇਰੀ ਰੋਟੀ ਬਣਨ ਵਾਲੀ ਸੀ। ਐਂਡ ਪਤਾ ਨਹੀਂ ਕੀ ਹੋਇਆ ਮੈਂ ਤਾਂ ਨਾ ਅੱਜ ਕੱਲ੍ਹ ਮਤਲਬ ਟਾਈਫਾਇਡ ਦੇ ਨਾਲ ਨਾ ਮੈਥੋਂ ਬੜਾ ਟਾਈਮ ਖੜਿਆ ਜਾਂਦਾ ਪਿਆ, ਨਾ ਬੈਠਾ ਜਾਂਦਾ ਪਿਆ। ਸੋ ਹੁਣ ਮੈਂ ਬੈਠ ਕੇ ਥੱਕ ਚੁੱਕੀ ਸੀ, ਹੁਣ ਮੈਂ ਕਿਹਾ ਮੈਂ ਖੜ੍ਹੇ ਹੋ ਕੇ ਬਣਾਉਣੀ ਰੋਟੀ, ਥੋੜ੍ਹੀ ਰਹਿ ਗਈ ਸੀ। ਅਤੇ ਚਲੋ ਮੈਂ ਕਿਹਾ ਹੁਣ ਖੜ੍ਹੇ ਹੋ ਕੇ, ਪਤਾ ਨਹੀਂ ਕੀ ਹੋਇਆ ਪਿਆ, ਜਾਨ ਹੀ ਹੈ ਨਹੀਂ ਸਰੀਰ ਦੇ ਵਿੱਚ, ਇੱਦਾਂ ਧੱਕੇ ਜਿਹੇ ਦੇ ਨਾਲ, ਮਤਲਬ ਜਿਹੜੇ ਕੰਮ ਬਿਨਾਂ ਨਹੀਂ ਸਾਰੇ ਉਹ ਮੈਂ ਕਰ ਰਹੀ ਹਾਂ, ਸਾਰੇ ਕੰਮ ਮੈਥੋਂ ਨਹੀਂ ਹੋ ਰਹੇ। ਤੇ ਲਓ ਜੀ, ਖਾਣਾ ਵਗੈਰਾ ਮੈਂ ਬਣਾ ਕੇ ਡਨ ਕਰ ਲਿਆ ਸੀ ਅਤੇ ਨਾਲ ਦੀ ਨਾਲ ਮੈਂ ਕਿਹਾ ਕਲੀਨਿੰਗ ਕਰ ਦਿੰਦੇ ਆਪਾਂ। ਨਾਲ ਦੀ ਨਾਲ ਮੈਂ ਗੈਸ ਸਾਫ਼ ਕਰਨ ਲੱਗ ਗਈ ਸੀ। ਮੈਨੂੰ ਇੱਦਾਂ ਸੀ ਮੈਂ ਸਾਰੀ ਆਪਦੀ ਕਿਚਨ ਦਾ ਕੰਮ ਡਨ ਕਰ ਦੇਵਾਂ ਅਤੇ ਥੱਲੇ ਬਸ ਮੇਰਾ ਤੁਹਾਨੂੰ ਪਤਾ ਮਾੜਾ ਮੋਟਾ ਜਿਹੜਾ ਖਿੱਲਰ ਜਾਂਦਾ, ਮੈਂ ਨਾਲ ਦੇ ਨਾਲ ਝਾੜੂ ਲਗਾ ਕੇ ਡਨ ਕਰਤਾ ਹੈਗਾ। ਅਤੇ ਕਿਚਨ ਦੇ ਬਸ ਹੁਣ ਅਸੀਂ ਖਾਣਾ ਖਾਵਾਂਗੇ ਅਤੇ ਬਸ ਉਹ ਭਾਂਡੇ ਹੋਣਗੇ ਉਹ ਫਿਰ ਮਾਂਜੇ ਜਾਣਗੇ। ਅਤੇ ਇਹ ਵਾਲੇ ਮੈਂ ਨਾਲ ਦੇ ਨਾਲ ਹੀ ਰੋਟੀ ਪਕਾਉਣ ਤੋਂ ਬਾਅਦ ਜਿਹੜੇ ਹੁੰਦੇ ਆ ਪਰਾਤ ਪਰੂਤ ਸਾਰਾ ਕੁਛ ਨਾਲ ਦੇ ਨਾਲ ਮਾਂਜ ਦਿੰਦੀ ਹੁੰਦੀ ਆ। ਤੇ ਲਓ ਜੀ, ਆਪਣਾ ਜਿਹੜਾ ਕੰਮ ਇੱਥੇ ਗਿਆ ਨਿਬੜ ਕਿਚਨ ਦਾ, ਇਹ ਵੀ ਪਾਉਣਾ ਮੈਂ ਆਟੇ ਵਾਲਾ। ਹਸਬੈਂਡ ਤਿਆਰ ਹੋ ਗਏ ਨੇ, ਜਪਜੋਤ ਸਿੰਘ ਬਰਾੜ ਵੀ ਰੈਡੀ ਨੇ, ਉਹ ਪਰ ਦਿਖ ਰਹੇ ਨੇ ਵਲੌਗਸ ਦੇ ਵਿੱਚ। ਤੇ ਚਲੋ ਜੀ, ਬਸ ਹੁਣ ਮੈਂ ਇੱਥੋਂ ਕਲੀਨ ਕਰਕੇ ਆਪਦਾ ਨਾ ਸ਼ਿੰਕ ਵਗੈਰਾ ਧੋ ਕੇ ਆ ਗਈ ਸੀ। ਤੇ ਉਸ ਤੋਂ ਬਾਅਦ ਫਿਰ ਮੈਨੂੰ ਯਾਦ ਆਇਆ ਮੇਰਾ ਵਾਟਰ ਕੂਲਰ ਪਿਆ ਸੀ ਧੋਣ ਵਾਲਾ, ਫਿਰ ਮੈਂ ਉਹਨੂੰ ਚੱਕ ਕੇ ਲਿਆਈ ਤੇ ਵਾਟਰ ਕੂਲਰ ਨੂੰ ਕੀਤਾ ਕਲੀਨ। ਦੂਸਰੇ ਦਿਨ ਤਾਂ ਧੋਣਾ ਹੀ ਪੈਂਦਾ ਹੈਗਾ, ਉਹਨਾਂ ਪਤਾ ਨਹੀਂ ਕੀ ਪਾਣੀਆਂ ਦੇ ਵਿੱਚ ਕੀ ਹੁੰਦਾ, ਗਾਰ ਜਿਹੀ ਥੱਲੇ ਬਹਿਣ ਲੱਗ ਜਾਂਦੀ ਹੈ। ਤੇ ਲਓ ਜੀ, ਇੱਥੇ ਮੇਰਾ ਵਾਟਰ ਕੂਲਰ ਨੂੰ ਹਵਾ ਲੱਗੂਗੀ, ਫਿਰ ਇਹ 'ਚ ਪਾਣੀ ਪਾਵਾਂਗੇ।
ਤੇ ਲਓ ਜੀ, ਅੱਜ ਨਾ ਮੈਂ ਹੁਣ ਗਰੋਸਰੀ ਵੀ ਕੱਢ ਹੀ ਲਾਂ, ਫਿਰ ਮੇਰਾ ਰਹਿ ਜੂ ਕੰਮ ਵਿੱਚ ਵਿਚਾਲੇ। ਲਾਈਟ ਛੱਡਾਂ। ਜੱਪ ਨੂੰ ਨਵਾ ਕੇ ਮੈਂ ਬਿਠਾ ਕੇ ਆਈ ਹਾਂ ਕਮਰੇ 'ਚ, ਤੇ ਮੈਂ ਨਾ ਗਰੋਸਰੀ ਵੀ ਸਾਂਭਦਾ, ਫਿਰ ਸ਼ਾਮ ਤੱਕ ਮੇਰਾ ਮੂਡ ਦਾ ਕੋਈ ਪਤਾ ਨਹੀਂ ਕਿੱਧਰ ਦੀ ਕਿੱਧਰ ਹੋ ਜਾਂਦਾ। ਇੱਕ ਮਿੰਟ, ਮੈਂ ਨਾ ਸਟੈਂਡ ਲੈ ਕੇ ਆਈ। ਥੋੜੀ ਮੇਰੀ ਵੀਡੀਓ ਆ ਰਹੀ ਹੈ। ਲਓ ਜੀ, ਇੱਕ ਤਾਂ ਮੰਗਾਇਆ ਸੀ ਮੈਂ ਬ੍ਰਹਮੀ, ਅਸੀਂ ਆਹ ਪੀਂਦੇ ਹੁੰਦੇ ਹਾਂ ਗਰਮੀ ਦੇ ਵਿੱਚ ਨਾ, ਗ੍ਰੀਨ ਕਲਰ ਦਾ ਦੁੱਧ ਚ ਪਾ ਕੇ ਬੜਾ ਟੇਸਟੀ ਬਣਦਾ। ਇਹ ਮੰਗਾਇਆ ਸੀ ਆਹ ਵਾਲਾ। ਜੇ ਕਿਸੇ ਨਹੀਂ ਕਦੇ ਟਰਾਈ, ਪਾਣੀ 'ਚ ਵੀ ਬਣਾ ਸਕਦੇ ਹੋ, ਮਰਜ਼ੀ ਹੈ, ਬਟ ਦੁੱਧ 'ਚ ਟੇਸਟੀ ਬਣਦਾ। ਇਹ ਮੰਗਾਇਆ ਸੀ, ਹੁਣ ਗਾਂਹ ਇਹ ਬਣਾਇਆ ਕਰਾਂਗੇ ਅਸੀਂ, ਚਾਹ ਘੱਟ ਕਰ ਦਾਂਗੇ ਅਸੀਂ, ਇੱਕ ਟਾਈਮ ਚਾਹ ਕਰ ਦਾਂਗੇ ਬਸ। ਇੱਕ ਆ ਲਿਆਂਦਾ, ਆਹ ਬਹੁਤ ਟੇਸਟੀ ਬਣਦਾ। ਇਹ ਹੈਗਾ ਆਹ ਵਾਲਾ ਰੈੱਡ। ਇਹ ਆ ਪਹਿਲਾਂ ਤੁਹਾਨੂੰ ਪਤਾ ਕੰਚ ਦੀਆਂ ਬੋਤਲਾਂ 'ਚ ਆਉਂਦਾ ਸੀ, ਹੁਣ ਵੀ ਆਉਂਦਾ ਹੋਊਗਾ ਕੰਚ ਦੀਆਂ ਚੱਦੀਆਂ ਦੁਕਾਨਾਂ 'ਚ ਨਾ, ਜਿਹੜੇ ਪੁਰਾਣੀਆਂ, ਮੈਂ ਇੱਕ ਗੱਲ ਦੇਖੀ, ਜਿਹੜੇ ਪੁਰਾਣੇ ਜੇ ਨਹੀਂ ਇਹ ਦੁਕਾਨਾਂ ਦੇ ਪੁਰਾਣੀਆਂ, ਮਤਲਬ ਪਹਿਲਾਂ ਦੇ ਟਾਈਮ ਦੀਆਂ ਦੁਕਾਨਾਂ, ਮਤਲਬ ਇੱਕ ਤਾਂ ਪੰਸਾਰੀ ਦੀਆਂ ਹੋ ਗਿਆ, ਇੱਕ ਜਿਹੜੀ ਸਭ ਤੋਂ ਪਹਿਲਾਂ ਦੁਕਾਨਾਂ ਸੀ ਨਾ, ਉਹਨਾਂ ਦੁਕਾਨਾਂ ਤੇ ਹਜੇ ਵੀ ਪੁਰਾਣੀਆਂ ਚੀਜ਼ਾਂ ਮਿਲਦੀਆਂ ਨੇ, ਪੁਰਾਣੀਆਂ ਕੰਚ ਵਾਲੀਆਂ ਬੋਤਲਾਂ ਸਕੈਸ਼ ਦੀਆਂ ਨਾ ਮਿਲਦੀਆਂ ਨੇ, ਮੈਂ ਦੇਖੀਆਂ ਨੇ ਪੁਰਾਣੀਆਂ। ਇਹ ਹੁਣ ਜਿਵੇਂ ਜਿਵੇਂ ਨਵਾਂ ਨਵਾਂ ਗਾਂਹ ਆਇਆ ਜਾਂਦਾ। ਆਹ ਮੁੱਕੇ ਸੀ, ਇਹ ਤੁਹਾਨੂੰ ਪਤਾ ਹੀ ਹੈ ਮਖਾਣੇ, ਇਹ ਮੇਰੇ ਮੁੱਕ ਗਏ ਸੀ। ਆਹ ਇੱਕ ਮੈਂ ਚੂਰਾ ਮੰਗਾਇਆ ਸੋਇਆਬੀਨ ਦੀ ਵੜੀ ਵਾਲਾ ਨਾ, ਇਹ ਸਮ ਟਾਈਮ ਸੁਬਾਹ ਸੁਬਾਹ ਜਿਵੇਂ ਸੌਖਾ ਫਿਰ ਬਣ ਜਾਂਦਾ। ਸੇ ਪਿਆ ਤਾਂ ਸੀਗਾ ਤੇ ਨਾ ਚੇਤਾ ਡੱਬਾ ਕਿਤੇ ਦੇਖਿਆ ਨਹੀਂ, ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ, ਵੇਖਿਆ ਨਹੀਂ, ਖੁੱਲਿਆ ਸੀ ਕਿਤੇ ਉਹ, ਤੇ ਉਹਦੀ ਡੇਟ ਲੰਘ ਗਈ, ਫਿਰ ਆਪਾਂ ਡੇਟ ਲੰਘੀ ਵਾਲੀ ਚੀਜ਼ ਵਰਤਦੇ ਨਹੀਂ, ਬਟ ਇਹ ਤਾਂ ਹੁਣ ਬਣਾ ਦਿਆ ਕਰਾਂਗੇ ਆਪਾਂ। ਇਹ ਚੰਗਾ ਬਹੁਤ ਆ, ਇਹ ਸਿਹਤ ਹੱਡੀਆਂ ਦੇ ਲਈ ਵੀ ਬਹੁਤ ਚੰਗਾ, ਇਹਦੇ ਨਾਲ ਮਜ਼ਬੂਤ ਹੁੰਦੀਆਂ ਨੇ। ਜਿਹਨਾਂ ਤੇ ਜਿਵੇਂ ਕੋਈ ਹੱਡ ਪੈਰ ਟੁੱਟ ਜਾਂਦਾ ਨਾ, ਉਹਨਾਂ ਨੂੰ ਆ ਸੋਇਆਬੀਨ ਦੀਆਂ ਵੜੀਆਂ ਦੱਸਦੇ ਨੇ। ਸੋਇਆਬੀਨ ਦਾ ਜਿਹੜਾ ਉਹ ਨਹੀਂ ਹੁੰਦਾ ਗਾ ਪਨੀਰ, ਸੋਇਆਬੀਨ ਦਾ ਪਨੀਰ ਦੱਸਦੇ ਨੇ। ਸੋਇਆ ਜਿਹੜਾ ਸੋਇਆਬੀਨ ਦਾ ਪਨੀਰ ਹੁੰਦਾ ਨਾ, ਉਹਦੇ ਨਾਲ ਮਾਸ ਛੇਤੀ ਭਰਦਾ। ਸੋ ਮਤਲਬ ਜੇ ਕਹਿਣ ਦਾ ਮਤਲਬ ਤੇ ਇਹ ਹੈ ਕਿ ਜਿਹੜਾ ਸੋਇਆਬੀਨ ਆ ਨਾ, ਇਹ ਚੰਗਾ ਬਹੁਤ ਆ। ਜੇ ਹੁਣ ਇਹ ਸਾਡੇ ਤਾਂ ਖਾਂਦੇ ਬਸ ਚੂਰਾ ਹੀ ਖਾਂਦੇ, ਵੜੀਆਂ ਨਹੀਂ ਖਾਂਦੇ, ਬਟ ਵੜੀਆਂ ਸਵਾਦ ਲੱਗਦੀਆਂ। ਵੜੀਆਂ ਮੈਂ ਲੈ ਲਿਆਂਦੀ, ਮੈਂ ਕਿਹਾ ਤਾਂ ਸੀਗਾ ਵੀ ਇਹਨਾਂ ਨੂੰ ਵੜੀਆਂ ਵੀ ਲਿਆਓ ਜੀ, ਇਹਨਾਂ ਨੇ ਲਿਆਂਦੀਆਂ ਨਹੀਂ। ਅਸੀਂ ਤਾਂ ਖਾ ਲਾਂਗੇ ਚਾਰ ਜਣੇ, ਇਹ ਨਹੀਂ ਖਾਂਦੇ ਜਬਜੋ ਦੇ ਪਾਪਾ, ਇਹ ਤਾਂ ਖਾ ਲੈਣਗੇ, ਇਹ ਖਾ ਲੈਂਦੇ। ਇਸ ਕਰਕੇ ਆਪਾਂ ਇੱਥੇ ਹੀ ਰੱਖਦੇ ਆ। ਸੁਬਾਹ ਸੁਬਾਹ ਕਈ ਵਾਰ ਲੇਟ ਹੁੰਦੇ ਆ ਤੇ ਇਹ ਸਬਜ਼ੀ ਸਭ ਤੋਂ ਸੌਖੀ ਹੈ, ਜਦੋਂ ਕਿਤੇ ਜੌਬ ਤੇ ਜਾਣਾ ਸਭ ਤੋਂ ਛੇਤੀ। ਆਪਾਂ ਇਹ ਡੱਬਿਆਂ ਦੀ ਕਲੀਨਿੰਗ ਮੈਂ ਤੁਹਾਨੂੰ ਦੱਸਿਆ ਕਿ ਅੱਜ ਹਨੇਰ ਨੂਰ ਦਾ ਕੋਈ ਪਤਾ ਨਹੀਂ। ਉੱਪਰਲੀ ਕਲੀਨਿੰਗ ਨੂੰ ਅੱਜ ਮੈਂ ਹੱਥ ਇੱਕ ਵਾਰੀ ਨਹੀਂ ਲਾਇਆ, ਨਾਰਮਲ ਮਾੜਾ ਮੋਟਾ ਜਿਹਾ ਵੇਖਿਆ ਬਸ, ਹੈਗੀ ਹੈ ਮਿੱਟੀ ਚੜੀ ਪਈ ਆ।
ਬਾਹਲੀ ਨਹੀਂ ਚੜੀ ਹੈਗੀ ਤਾਂ ਹੈ, ਜ਼ਿਆਦਾ ਨਹੀਂ ਚੜੀ ਹੋਈ ਮਿੱਟੀ ਤੇ, ਬਟ ਆਪਾਂ ਕੀ ਕਰਾਂਗੇ ਫਿਰ ਇਹਨੂੰ ਨਾ ਡੀਪ ਕਲੀਨਿੰਗ ਕਰਾਂਗੇ। ਮੈਂ ਠੀਕ ਹੋ ਗਈ ਨਾ ਫਿਰ ਕਰਾਂਗੇ। ਜਪ ਜੋਤ ਦਾ ਢੱਕਣ ਖਾਣ ਪੀਣ ਵਾਲਾ ਵੀ ਸੂਤ ਹੁੰਦਾ, ਢੱਕਣ ਪਤਾ ਨਹੀਂ ਕਿੱਥੇ ਰੱਖਤਾ ਇਹਨਾਂ ਨੇ, ਆ ਪਿਆ। ਲਓ ਜੀ, ਜਪ ਜੋਤ ਦੇ ਤਾਂ ਦੋ ਚਾਰ ਬਿਸਕੁਟਾਂ ਦੇ ਪੈਕੇਟ ਹੀ ਆ। ਮੇਰੀ ਸਲਿੱਪ ਹੈ, ਮੈਂ ਮੰਗਾਇਆ ਸੀ ਸਮਾਨ। ਠੀਕ ਹੈ ਜੀ। ਆ ਜਪ ਜੋਤ ਦੇ ਨਾ ਬਿਸਕੁਟ ਮਾੜੇ ਮੋਟੇ ਖਾ ਲੈਂਦਾ, ਚਲੋ ਹਨਾ। ਇੱਕ ਆ ਜਪ ਜੋਤ ਦਾ ਨਾ ਜਪ ਜੋਤ ਦਾ ਮੁੱਕਿਆ ਪਿਆ ਸੀ ਇਹ ਮਸਾਲਾ। ਘਰ ਵੀ ਮੈਂ ਤਿਆਰ ਕਰ ਦਿੰਦੀ ਹੁੰਦੀ ਤੇ ਐਤਕੀ ਨਾ ਮੇਰੀ ਹਿੰਮਤ ਜੀ ਨਹੀਂ ਸੀ ਤੇ ਮੁੱਕਿਆ ਬਾਅਦ ਚ ਪਿਆ, ਮਤਲਬ ਬਣਾਉਣ ਦੀ ਮੇਰੇ 'ਚ ਅੱਜ ਹਿੰਮਤ ਜੀ ਹੈ ਨਹੀਂ, ਕਿਉਂਕਿ ਮਸਾਲੇ ਮਸੂਲੇ ਸਾਰੇ ਮੈਂ ਲਿਖ ਕੇ ਦਊਂਗੀ, ਫਿਰ ਇਹ ਲੈ ਕੇ ਆਉਣਗੇ। ਨਾਲੇ ਦੂਜਾ ਮਸਾਲਾ ਵੀ ਸ਼ੇਅਰ ਕਰੂੰਗੀ ਤੁਹਾਡੇ ਨਾਲ ਤੇ ਜਪ ਜੋਤ ਵਾਲਾ ਵੀ ਸ਼ੇਅਰ ਕਰਾਂਗੀ। ਮੈਂ ਦੋਨੇ ਮਸਾਲਾ ਸਮਾਨ ਮੰਗਾ ਲੂੰਗੀ, ਠੀਕ ਹੈ ਜੀ, ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਕ ਵਾਰੀ ਇਹ ਮਸਾਲਾ ਮੈਂ ਮੰਗਾ ਲਿਆ ਸੀ, ਐਮਰਜੈਂਸੀ ਯੂਜ਼ ਕਰਨਾ ਪੈਂਦਾ ਜਪ ਜੋਤ ਤਾਂ ਫਿਰ ਨਾ ਕਰਨਾ ਪੈਂਦਾ ਬਈ। ਜਪ ਜੋਤ ਨੂੰ ਅਸੀਂ ਸਿੰਪਲ ਹਜੇ ਰੋਟੀ ਨਹੀਂ ਖਾਂਦਾ ਗਾ, ਰੋਟੀ ਤਾਂ ਬਸ ਕਦੇ ਦਿੱਤੀ ਨਹੀਂ ਹਜੇ ਇਹਨੂੰ ਬਣਾ ਕੇ। ਸਿੰਪਲ ਰੋਟੀ ਖਾ ਵੀ ਲੈਂਦਾ। ਅੱਜ ਜਿਹੜਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜਿਹੜਾ ਪਰੌਂਠਾ ਬਣਾ ਕੇ ਦਿੱਤਾ ਨਾ ਦਾਲ ਵਾਲਾ, ਤੇ ਬਹੁਤ ਟੇਸਟੀ। ਬਾਕੀ ਨਾ ਮੈਂ ਇੱਕ ਗੱਲ ਇਹਦੀ ਨੋਟ ਕੀਤੀ ਆ, ਹਰੇਕ ਬੱਚੇ ਦਾ ਮਾਪੇ ਨੂੰ ਆਪ ਨੂੰ ਪਤਾ ਹੁੰਦਾ ਨਾ, ਬਟ ਮੈਂ ਜਪਜੋਤ ਦੀ ਨੋਟ ਕੀਤੀ, ਜਪਜੋਤ ਨੂੰ ਦਾਲਾਂ ਬਹੁਤ ਟੇਸਟੀ ਲੱਗਦੀਆਂ ਨੇ। ਦਾਲਾਂ ਨੂੰ ਊਂ ਵੀ ਚੂਰੀ ਕੁੱਟ ਕੇ ਦੇ ਦੋ ਭਾਵੇਂ, ਤਾਂ ਵੀ ਇਹਨੇ ਖਾ ਲੈਣੀ। ਜੇ ਪਰੌਂਠੀ ਬਣਾਤੀ ਅੱਜ ਇਹਦੀ, ਤੇ ਹੁਣ ਮੈਨੂੰ ਕਹਿੰਦਾ ਮੰਮਾ ਹੋਰ ਦੇ ਦੇ। ਮੈਂ ਕਿਹਾ ਨਾ ਬੇਟਾ, ਵਨ ਪਰਾਂਠੀ ਖਾ ਲਈਏ ਬਸ ਬਹੁਤ ਆ, ਦੁਪਹਿਰੇ ਖਾ ਲਓ ਜੀ। ਫਿਰ ਨਾ ਦੁਪਹਿਰੇ ਮੈਂ ਜਦੋਂ ਹੁਣ ਮੈਂ ਵੀ ਇੱਕ ਪਰੌਂਠੀ ਮੈਂ ਖਾ ਲਈ, ਹੁਣ ਜਦੋਂ ਮੈਂ ਦੁਪਹਿਰੇ ਖਾਊਂਗੀ ਨਾ ਫਿਰ ਮੰਗਦਾ, ਫਿਰ ਮੈਂ ਕਿਹਾ ਇੱਕ ਦੁਪਹਿਰੇ ਨਾਲ ਮੇਰੇ ਖਾ ਲਈ। ਫਿਰ ਬਾਹਲੀਆਂ ਰੋਟੀਆਂ ਵੀ ਨਹੀਂ ਬੱਚਿਆਂ ਦੇ ਢਿੱਡ ਪੁੱਜੇ ਵੱਧਦੇ ਰਹਿੰਦੇ ਬੱਚਿਆਂ ਦੇ, ਬਾਹਲਾ ਨਹੀਂ ਆਪਾਂ ਦਿੰਦੇ ਹੁੰਦੇ। ਆਹ ਵੇਖੋ, ਇਹਦੇ ਪਾਪਾ ਨੂੰ ਕਿੰਨੇ ਵਾਰੀ ਕਿਹਾ ਇਹ ਚੀਜ਼ਾਂ ਛੱਡ ਦੋ, ਖਹਿੜਾ, ਇਹ ਛੱਡਦੇ ਹੀ ਨਹੀਂ ਗੇ। ਹੁਣ ਆਹ ਦੇਖੋ, ਆਹ ਤਾਂ ਨਾ ਹੁਣ ਆਪਾਂ ਕਹਿ ਦਿੰਦੇ ਖੰਘ ਖੰਘ ਦਾ ਘਰ ਆਹ ਲਿਆ ਲਿਆ ਕੇ ਐ ਧਰ ਦਿੰਦੇ ਆ, ਤੇ ਹੁਣ ਅਸੀਂ ਇਹਨੂੰ ਲੁਕੋਵਾਂਗੇ, ਇਹ ਨਹੀਂ ਦਿੰਦੇ ਇਹਨੂੰ ਅਸੀਂ। ਪਤਾ ਕੀ ਇਹਦੇ ਨਾਲ ਹੁੰਦਾ, ਖਾਂਸੀ ਲੱਗਦੀ ਹੈ, ਖੱਟੀਆਂ ਮਿੱਠੀਆਂ ਹੁੰਦੀਆਂ ਨੇ ਆ ਫਰੂਟ। ਇਹਨਾਂ ਨੂੰ ਬਹੁਤ ਵਾਰੀ ਕਿਹਾ ਨਾ ਲੈ ਕੇ, ਇਹ ਐਮਰਜੈਂਸੀ ਕਹਿ ਦਿੰਦੇ, ਐਮਰਜੈਂਸੀ ਮੰਗ ਲਈ ਤੇ ਕੀ ਹੁੰਦਾ। ਇਹਨਾਂ ਨੂੰ ਆ ਕਿੰਨੇ ਵਾਰੀ ਕਿਹਾ ਚਾਕਲੇਟ ਵੀ ਨਾ ਲਿਆ ਕੇ ਦਿਆ ਕਰੋ ਨਾ, ਦੰਦ ਬਹੁਤ ਖਰਾਬ ਹੋ ਜਾਂਦੇ। ਤੇ ਫਿਰ ਆ ਚਾਕਲੇਟ ਦਾ ਲਿਫਾਫਾ ਭਰ ਲਏ ਆ, ਫਰਿੱਜ 'ਚ ਗਾਂਹ ਕਰਕੇ ਲਾਉਂਗੀ ਜਿਹੜੇ ਇਹਨੂੰ ਦਿਖੇ ਨਾ। ਆ ਦੋ ਤਿੰਨ ਚੀਜ਼ਾਂ ਮੇਰੇ ਮੰਗਾਈਆਂ ਸੀ, ਬਦਾਮ ਆਂਵਲੇ, ਕਿਸ਼ਮਿਸ਼। ਇਹ ਛੋਲੇ ਮੇਰੇ ਮੁੱਕੇ ਪਏ ਸੀ ਬਿਲਕੁਲ ਹੀ। ਛੋਲੇ ਨਾ ਮੈਂ ਪੁਰਾਣਾ ਜਿਹੜਾ ਡੱਬਾ ਉਹਨੂੰ ਸਾਫ਼ ਕਰਕੇ ਨਾ ਅੱਜ ਉਹ ਮੁੱਕ ਜਾਣਗੇ ਜਮਾਂ ਖਾਣ ਵਾਲੇ। ਆ ਝੋਲੇ ਸਾਡੇ ਬਹੁਤ ਮਿਲਦੇ ਸੌਦੇ ਦੇ ਨਾਲ। ਇੰਨਾ ਕੀ ਸਮਾਨ ਸੀ ਬਸ ਮੇਰਾ ਮੰਗਾਇਆ। ਇਹ ਨਾ ਮੈਂ ਸ਼ਾਮ ਨੂੰ ਨਾ ਕਰਕੇ ਜਾਊਂਗੀ, ਨਾਲੇ ਸੌਂਫ ਜੀਰਾ ਪਾ ਕੇ ਜਾਊਂਗੀ। ਸ਼ਾਮ ਨੂੰ ਕਰੂੰਗੀ ਕੁਛ ਕੰਮ ਮੇਰੇ ਕਿਚਨ ਦੀ ਨਾ, ਸਮਾਨ ਜਿਹੜਾ ਨਹੀਂ ਹੁੰਦਾ ਉਹ ਰਾਸ਼ਨ ਵਾਲੇ ਡੱਬੇ, ਨਾਲੇ ਤਾਂ ਮੈਂ ਚੈੱਕ ਕਰੂੰਗੀ ਕਿਹੜੀ ਕਿਵੇਂ ਚੀਜ਼, ਤੇ ਫਿਰ ਆਪਾਂ ਸ਼ਾਮ ਨੂੰ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਚਲੋ ਸ਼ਾਮ ਨੂੰ ਮਿਲਦੇ ਹੁਣ ਸਿੱਧਾ। ਹੁਣ ਕੁਛ ਨਹੀਂ ਕਰਨਾ, ਟਿਊਸ਼ਨ ਪੜ੍ਹਾ ਕੇ ਰੈਸਟ ਕਰੂੰਗੀ ਮੈਂ, ਦਵਾਈ ਲੈਣੀ ਹੁਣ, ਤੇ ਸ਼ਾਮ ਨੂੰ ਮਿਲਦੇ ਆ ਤੁਹਾਨੂੰ।
ਲਓ ਜੀ, ਜਪਜੋਤ ਸਿੰਘ ਬਰਾੜ ਦੇਖੋ ਝੂਟੇ ਲੈ ਰਿਹਾ, ਪਾਪਾ ਆ ਗਏ ਇਹਦੇ। ਟਾਈਮ ਵੀ ਵਾਹਵਾ ਹੋ ਗਿਆ, ਟਾਈਮ ਹੋ ਗਿਆ ਮੈਨੂੰ ਲੱਗਦਾ। ਲਓ ਇੱਧਰ ਵੇਖ ਲਓ ਸਾਡੀ ਮੰਮੀ, ਮੈਚਿੰਗ ਮੈਚਿੰਗ ਸੂਟ ਆ ਸਾਡੇ, ਕਲਰ ਸੇਮ ਪਾਏ ਹੋਏ ਆ ਜਮਾਂ। ਚੁੰਨੀ ਇਹ ਮੰਮੀ ਦੀ ਸੀ, ਮੰਮੀ ਨੇ ਮੈਨੂੰ ਹੀ ਦਿੱਤੀ ਆ, ਮੈਂ ਕਿਉਂ ਝੂਠ ਬੋਲਾਂ। ਮੇਰੀ ਜਿਹੜੀ ਸੀ ਨਾ, ਜਿਹੜੀ ਮੇਰੇ ਨਾਲ ਚੁੰਨੀ ਸੀ, ਮੈਂ ਤਾਂ ਲਈ ਸੀ, ਇਹਦੇ ਨਾਲ ਕਾਟਨ ਦਾ ਦੁਪੱਟਾ ਢਾਈ ਸੌ ਰੁਪਏ ਦਾ, ਵਿੱਚ ਚਿੜੀਆਂ ਬਣੀਆਂ ਹੋਈਆਂ ਨਾ, ਉਹਦਾ ਕਲਰ ਜਿਹਾ ਫਿੱਕਾ ਹੋ ਗਿਆ। ਤੇ ਆਹ ਮੰਮੀ ਦੀ ਚੁੰਨੀ ਸੀ, ਮੰਮੀ ਮੈਨੂੰ ਕਹਿੰਦੀ ਤੇਰੇ ਸੂਟ ਨਾਲ ਜ਼ਿਆਦਾ ਮੈਚ ਕਰ ਰਹੀ ਹੈ, ਤੂੰ ਲੈ ਲੈ, ਤੇਰੇ ਸੋਹਣੀ ਲੱਗੂ। ਫਿਰ ਮੈਂ ਲੈ ਲਈ। ਐਂ ਰੌਲਾ ਪੈਂਦਾ, ਕੀ ਲੈ ਕੇ ਆਇਆ ਮੇਰੇ ਜੋਗਾ, ਕੀ ਨਹੀਂ ਲੈ ਕੇ ਆਇਆ, ਇਹੋ ਜਿਹੇ ਕੰਮ ਆ ਇਹਦੇ। ਹੁਣ ਬਸ ਇਹਦੀ ਤਾਂ ਇਹ ਬਸ ਧਿਆਨ ਇਹਦਾ ਖਾਣ ਪੀਣ ਤੇ ਚੀਜ਼ਾਂ 'ਚ ਹੁੰਦਾ। ਦੇਖੋ ਹੁਣ ਚੈਕਿੰਗ ਕਰੀ ਜਾਂਦਾ, ਵੇਖੋ ਵੇਖੋ ਝੋਲਾ ਚੱਕ ਲਿਆ ਆਪਦਾ ਸਮਾਨ ਵਾਲਾ। ਇਹ ਦਹੀਂ ਦੂਹੀਂ ਆ ਪਾਪਾ, ਚਲੋ ਰੱਖੋ, ਇਹ ਤੇ ਪਾਪਾ ਖਾਂਦੇ ਨਹੀਂ ਘਰ ਦੀ ਦਹੀਂ। ਸਭ ਉੱਥੇ ਚਲੋ ਫਰਿੱਜ ਚ ਲਾਉਂਦੇ ਆ।
ਉਹ ਵਿੱਚ ਹੀ ਆ ਪੁੱਤ ਤੇਰੇ ਸਮਾਨ।
ਲਓ ਜੀ, ਇਸਮੇਂ ਕਿਆ ਹੈ? ਤੇ ਮਤੀਰਾ ਸਬਜ਼ੀ ਨਹੀਂ ਲੈਂਦੀ, ਬੋਲਦੇ ਨਹੀਂ। ਇੱਕ ਤਾਂ ਕਿਹਾ ਸੀ ਤੁਹਾਨੂੰ ਮੈਂ, ਇਹਦੇ ਵਿੱਚ ਕਿਆ ਹੈ?
ਖੀਰੇ ਤੇ
ਖੋਲੋ ਫਿਰ ਇਹਨੂੰ। ਫਰਿੱਜ ਦੀ ਕਲੀਨਿੰਗ ਕਰਨ ਵਾਲੀ ਆ ਸਹੀ ਦੱਸਾਂ। ਇੱਧਰ ਵੇਖੋ, ਅੱਜ ਆਪ ਜਦੋਂ ਮਾਲ ਪੱਤਾ ਵੇਖੋ, ਦਹੀਂ ਇਹ ਇਹਨਾਂ ਦਾ ਦਹੀਂ ਇਹ ਖਾਂਦੇ ਨਹੀਂ ਕਰਦਾ ਜਦੋਂ ਮੈਂ ਕੀ ਕਰਕੇ ਬਸ ਆ ਲੈਂਦੀਆਂ ਬੋਤਲਾਂ, ਸਫਾਈ ਕਰਨ ਵਾਲੀ ਆ ਕਲੀਨਿੰਗ। ਖੋਲੋ ਜੀ ਇਹਨੂੰ, ਫਿਰ ਥੱਲੇ ਲਾਓ। ਆ ਠੰਡਾ ਕੌਣ ਪੀਂਦੇ ਨਹੀਂ? ਕਾਲਾ ਠੰਡਾ ਮੈਨੂੰ ਪੂਰਾ ਨਹੀਂ ਪਸੰਦ। ਹਾਂ ਬਈ ਘਿਓ ਬਣਾਉਣ ਵਾਲਾ ਪਿਆ, ਕੰਮ ਬਹੁਤ ਪਏ ਆ, ਫਰਿੱਜ ਦਾ ਕੰਮ ਬਹੁਤ ਪਿਆ ਪਈ। ਸਬਜ਼ੀ, ਪੇਠਾ, ਪੇਠਾ ਰੱਖ ਦੋ। ਮੈਂ ਮੰਗਾਏ ਸੀ ਟਮਾਟਰ ਤੇ ਖੀਰੇ ਤੇ ਨਿੰਬੂ, ਜ਼ਰੂਰੀ ਚੀਜ਼ਾਂ ਮੰਗਾਏ। ਟਮਾਟਰ ਨਾ ਉੱਤੇ ਜਾਣ ਦੇਣਾ। ਸੇ ਮਾੜੀ ਸੀਟੀ ਕਰ ਦੋਗੇ ਜੀ ਬੰਦ? ਏ ਲੈ ਮਾੜਾ ਜਿਹਾ ਕਰਦੀ ਸੀ। ਗੰਦੀਆਂ ਪੱਲੀਆਂ ਚੀਜ਼ਾਂ ਜੋ ਤਾਂ ਐਵੇਂ ਖਾਈ ਜਾਂਦਾ ਰਹਿੰਦਾ। ਟਮਾਟਰ ਤਾਂ ਪੈ ਹੀ ਜਾਂਦੇ ਆ ਫਿਰ, ਤੁਹਾਨੂੰ ਪਤਾ ਲਸਣ ਅਦਰਕ ਨਹੀਂ ਪਾਈਦਾ, ਟਮਾਟਰ ਤੇ ਆਹ ਪਾ ਲਈਦਾ। ਮੈਂ ਇੱਥੇ ਲਾ ਦਿੰਦੀ ਹੁੰਦੀ ਆ। ਕਲੀਨਿੰਗ ਕਰਨ ਵਾਲੀ ਆ, ਕਲੀਨਿੰਗ ਕਰਾਂਗੇ ਆਪਾਂ ਇੱਕ ਦਿਨ। ਨਿੰਬੂ ਵੀ ਵਧੀਆ ਪੀਤੇ ਪੁੱਤੇ ਜਾਂਦੇ ਬਈ। ਸਬਜ਼ੀ ਆਪਣੀ ਬਣ ਗਈ ਹੈ, ਦੁੱਧ ਪਾਉਣ ਵਾਲਾ ਰਹਿੰਦਾ। ਤਬੀਅਤ, ਨੀਂਦ ਆਈ ਨਹੀਂ, ਨਾ ਰਾਤੀ ਆਈ ਸੀ ਨਾ ਦਿਨੇ ਆਈ, ਅੱਜ ਸੁੱਤੀ ਨਹੀਂ ਮੈਂ ਤੇ ਨੀਂਦ ਦਾ ਪਤਾ ਨਹੀਂ ਕੀ ਸਿਸਟਮ ਜਿਹਾ ਹੋਇਆ ਪਿਆ, ਨੀਂਦ ਨਹੀਂ ਆ ਰਹੀ ਮੈਨੂੰ। ਪਰਸੋਂ ਦੁਪਹਿਰ ਦੀ ਨਹੀਂ ਆ ਰਹੀ, ਨਾ ਪਰਸੋਂ ਦੁਪਹਿਰੇ ਨਾ ਰਾਤੀ ਆਈ ਤੇ ਨਾ ਹੁਣ ਆਈ ਆ। ਸੋ ਨੀਂਦ ਦਾ ਪਤਾ ਨਹੀਂ ਕੀ ਝੰਜਟ, ਮੈਨੂੰ ਸਮਝ ਨਹੀਂ ਆ ਰਿਹਾ ਕੋਈ। ਮੈਨੂੰ ਇਹ ਨਹੀਂ ਕਿਸੇ ਚੀਜ਼ ਦੀ ਟੈਨਸ਼ਨ ਨਾਲ ਬੰਦੇ ਨੂੰ ਟੈਨਸ਼ਨ ਨਾਲ ਨਹੀਂ ਨੀਂਦ, ਮੈਨੂੰ ਸਮਝ ਨਹੀਂ ਆ ਰਹੀ ਨੀਂਦ ਨਹੀਂ ਕਿਉਂ ਨਹੀਂ ਆ ਰਹੀ ਮੈਨੂੰ। ਤੇ ਲਓ ਜੀ, ਬਾਕੀ ਨਾ ਅੱਜ ਵਾਲਾ ਵਲੌਗ ਸੀ ਨਾ ਬਹੁਤ ਜ਼ਿਆਦਾ ਲੰਮਾ ਬਣ ਗਿਆ ਸੀ ਆਪਣਾ, ਬਹੁਤ ਜ਼ਿਆਦਾ ਲੰਮਾ, ਮਤਲਬ ਬਹੁਤ ਹੀ ਜ਼ਿਆਦਾ ਲੰਮਾ ਬਣ ਗਿਆ, ਕਿਉਂਕਿ ਮੈਂ ਸੁਬਾਹ ਤੁਹਾਡੇ ਸਾਹਮਣੇ ਪੌਣੇ ਚਾਰ ਵਜੇ ਦੀ ਲੱਗ ਗਈ ਸੀ ਵਲੌਗ ਸ਼ੂਟ ਕਰਨ ਤੇ ਕਲੀਨਿੰਗ ਦਾ ਹੀ ਬਹੁਤ ਜ਼ਿਆਦਾ ਬਣ ਗਿਆ ਸੀ ਮੇਰਾ।
ਹਜੇ ਮੈਂ ਕਲੀਨਿੰਗ ਇੱਧਰਲੀ ਸ਼ੋਅ ਕਰੀ ਹੈ ਜਸਟ, ਇੱਧਰਲੀ ਇੱਧਰਲੀ ਕਲੀਨਿੰਗ ਤੇ ਵਿਹੜਾ ਇੱਕ ਵਲੌਗ ਸੈੱਟ ਕਰਤਾ, ਐਂਡ ਉਸ ਤੋਂ ਬਾਅਦ ਜਿਹੜਾ ਕੰਟੀਨਿਊ ਕੀਤਾ ਵਲੌਗ ਉਹਨੂੰ ਸੈਕਿੰਡ ਚ ਪਾ ਦੂੰਗੀ, ਕਿਉਂਕਿ ਕਿਉਂਕਿ ਜੇਕਰ ਮੈਂ ਸਾਰਾ ਪਾਉਂਦੀ ਸੀ ਕੱਟ ਵੱਢ ਕੇ ਵੀ ਮੇਰੇ ਤੀਹ ਮਿੰਟ ਤੋਂ ਘੱਟ ਬਿਲਕੁਲ ਨਹੀਂ ਬਣਨਾ ਸੀ। ਫਿਰ ਮੈਂ ਕਿਹਾ ਤੀਹ ਮਿੰਟ ਦਾ ਬਾਹਲਾ ਵੱਡਾ ਹੋ ਜਾਊਗਾ, ਦੇਖਿਆ ਨਹੀਂ ਜਾਣਾ ਨਾ। ਸੋ ਫਿਰ ਮੈਂ ਸੋਚਿਆ ਦੋ ਪਾਰਟ ਵਿੱਚ ਡਿਵਾਈਡ ਕਰ ਦਿੰਦੀ ਹਾਂ। ਕੱਲ੍ਹ ਫਿਰ ਮੈਂ ਇੱਕ ਦੇਖੂੰਗੀ ਵਲੌਗ ਨਾ ਸ਼ੂਟ ਕਰੂੰ ਹਨਾ, ਇੱਕ ਦਿਨ ਰੈਸਟ ਕਰ ਲੂੰ। ਰੈਸਟ ਨਹੀਂ ਨਾ ਕਰੀ ਗਈ, ਰੈਸਟ ਤੋਂ ਬਿਨਾਂ ਵੀ ਨਹੀਂ ਗੱਡੀ ਚੱਲਦੀ, ਰੈਸਟ ਨਹੀਂ ਹੋਈ ਮੇਰੀ। ਉਹ ਦੇਖੂੰਗੀ ਕੱਲ੍ਹ ਨੂੰ, ਫਿਰ ਵਲੌਗ ਨਾ ਬਣਾਉਂਗੀ, ਉਹਦੀ ਜਗ੍ਹਾ 'ਤੇ ਜਿਹੜਾ ਬਣਿਆ ਪਿਆ ਉਹ ਅੱਜ ਵਾਲਾ ਉਹ ਵਾਲਾ ਪਾ ਦੂੰਗੀ ਤੇ ਮੈਂ ਕਰ ਲੂੰਗੀ ਰੈਸਟ ਕੱਲ੍ਹ ਚੰਗੀ ਤਰ੍ਹਾਂ ਨਾ। ਸੋ ਰੈਸਟ ਦੇ ਨਾਲ ਹੀ ਆ, ਰੈਸਟ ਕਰ ਲੂੰਗੀ। ਤੇ ਆ ਮੈਂ ਵੇਖੋ ਡੱਬਾ ਧੋ ਕੇ ਗਈ ਸੀ ਮੈਂ, ਤੇ ਮਿੱਟੀ ਏਡੀ ਏਡੀ ਚੜ੍ਹ ਗਈ। ਧੋ ਕੇ ਗਈ ਸੀ ਮੈਂ ਛੋਲਿਆਂ ਵਾਲਾ, ਮਖਾਣੇ ਭੁੰਨਣੇ ਆ, ਕੰਮ ਨਹੀਂ ਹੋਏ ਮੇਰੇ। ਕਿ ਸੁਬਾਹ ਜਿਹੜਾ ਕਰ ਲਿਆ ਨਾ ਕੰਮ, ਮੈਨੂੰ ਲੱਗਦਾ ਜੋ ਸੁਬਾਹ ਮੈਂ ਕਰ ਲਏ ਦਸ ਕੁ ਵਜੇ ਤੱਕ ਕੰਮ ਕਰ ਲਿਆ ਜਿਹੜਾ ਕਰ ਲਿਆ, ਉਦੋਂ ਬਾਅਦ ਮੈਥੋਂ ਨਹੀਂ ਕੰਮ ਕੋਈ ਵੀ ਹੋਇਆਗਾ। ਸਾਰਾ ਹੀ ਕਰ ਲਿਆ ਸੀ, ਨਿਬੇੜ ਹੀ ਲਿਆ ਸੀ ਆਪੋ। ਤੇ ਸਹੀ ਦੱਸਾਂ ਮੈਂ ਤਾਂ ਕੱਪੜੇ ਚੇਂਜ ਕਰਕੇ ਨਾ ਤੇ ਮੈਂ ਤਾਂ ਹੁਣ ਕਰਦੀ ਰੈਸਟ। ਉਹਨੂੰ ਜਿਹੜਾ ਕੱਲ੍ਹ ਅੱਜ ਵਾਲਾ ਵਲੌਗ ਆ ਦੋ ਪਾਰਟ ਵਿੱਚ ਆਊਗਾ, ਤੁਹਾਨੂੰ ਕੱਲ੍ਹ ਵੀ ਇਹਦਾ ਅੱਧਾ ਹਿੱਸਾ ਆਊਗਾ, ਠੀਕ ਹੈ। ਤੇ ਕੱਲ੍ਹ ਮੈਂ ਰੈਸਟ ਕਰੂੰਗੀ, ਨਾਈਨਟੀ ਪਰਸੈਂਟ ਰੈਸਟ ਕਰੂੰਗੀ ਤੇ ਵਲੌਗ ਨਹੀਂ ਸ਼ੂਟ ਕਰਦੀ ਕੱਲ੍ਹ ਵਾਸਤੇ ਹਨਾ। ਫਿਰ ਜ਼ਿਆਦਾ ਲੰਮਾ ਵੀ ਕੀ ਫਾਇਦਾ, ਫਿਰ ਪੂਰਾ ਵਲੌਗ ਵੇਖਿਆ ਨਹੀਂ ਜਾਂਦਾ ਨਾ। ਸੋ ਮੈਂ ਵੀ ਕੋਸ਼ਿਸ਼ ਕਰਦੀ ਹੁੰਦੀ ਮੇਰਾ ਵਲੌਗ ਬਸ ਤੇਈ ਤੋਂ ਚੌਵੀ ਮਿੰਟ ਦੇ ਅੰਦਰ ਅੰਦਰ ਰਵੇ, ਜ਼ਿਆਦਾ ਨਾ ਤੇਈ ਚੌਵੀ ਮਿੰਟ ਤੱਕ ਦਾ ਵਲੌਗ ਰਵੇ, ਸਫੀਸ਼ੀਐਂਟ ਹੈ ਜਾਂ ਸ਼ੋਰਟ ਹੈ ਕਿ ਵਲੌਗ ਫਿਰ ਜ਼ਿਆਦਾ ਵੱਡਾ ਵੇਖਿਆ ਨਹੀਂ ਜਾਂਦਾ। ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ, ਐਡ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਨਾ ਤੁਹਾਨੂੰ ਪਤਾ ਸਾਰਾ ਕੁਛ ਅੱਜ ਦੇ ਟਾਈਮ 'ਚ ਜਿਹੜਾ ਵਾਈਟ ਸਟੂਡੀਓ 'ਚ ਜਾ ਕੇ ਸਭ ਪਤਾ ਲੱਗ ਜਾਂਦਾ ਕਿਹਨੇ ਕਿੰਨਾ ਵਲੌਗ ਦੇਖਿਆ ਕਿੰਨਾ ਨਹੀਂ। ਪਲੀਜ਼ ਸਾਰੇ ਜਣੇ ਫੁੱਲ ਵਾਚ ਕਰਿਆ ਕਰੋ, ਕਿਉਂਕਿ ਮੇਰੀ ਖੁਦ ਦੀ ਜਿਹੜੀ ਸਪੋਰਟ ਹੈ ਨਾ, ਮੈਂ ਦੇਖੋ ਕਿੰਨੀ ਬਿਮਾਰ ਆ ਤੇ ਬਟ ਮੈਂ ਜਿੰਨੀ ਵੀ ਕਿੰਨੀ ਬਿਮਾਰ ਹੋਣ ਦੇ ਬਾਵਜੂਦ ਵੀ ਜਿਹੜੇ ਭੈਣਾਂ ਦੇ ਵਲੌਗ ਦੇਖਦੀ ਹਾਂ, ਬੇਸ਼ੱਕ ਮੈਂ ਲਗਾ ਕੇ ਰੱਖ ਦਿੰਦੀ, ਨਹੀਂ ਮਤਲਬ ਦੇਖਿਆ ਜਾਂਦਾ, ਨਿਗਾਹ ਨਹੀਂ ਲੱਗਦੀ ਫੋਨ ਵੱਲ, ਸੋ ਫਿਰ ਮੈਂ ਲਗਾ ਕੇ ਰੱਖ ਦਿੰਦੀ ਹਾਂ ਤੇ ਬਟ ਮੈਂ ਫੁੱਲ ਵਾਚ ਕਰਦੀ ਹਾਂ, ਵਿਦ ਐਡ ਦੇ ਨਾਲ ਕਰਦੀ। ਮਤਲਬ ਮੈਨੂੰ ਨਾ ਆਪਾਂ ਇਹੋ ਜਿਹੇ ਕੰਮ ਕਰ ਸਕਦੇ ਹਾਂ ਵੀ ਮੈਨੂੰ ਨਾ ਡਰ, ਸਹੀ ਦੱਸਾਂ ਬੰਦੇ ਨੂੰ ਕੋਈ ਵੀ ਕੰਮ ਡਰ ਕੇ ਕਰਨਾ ਚਾਹੀਦਾ। ਸੋ ਕੋਈ ਵੀ ਕੰਮ ਤੁਸੀਂ ਵੀ ਇਹ ਸੋਚਿਆ ਕਰੋ, ਨਹੀਂ ਹੈਗਾ ਜ਼ਰੂਰੀ ਨਹੀਂ ਹੁੰਦਾ ਗਾ ਕਿ ਤੁਸੀਂ ਰਿਲੇਟਡ ਟੂ ਵੀਡੀਓ he comment ਕਰਨੇ, ਤੁਸੀਂ ਸਿੰਪਲ ਕਮੈਂਟ ਕਰ ਦਿਓ, ਮੈਨੂੰ ਕੋਈ ਪ੍ਰੋਬਲਮ, ਬਟ ਇੱਕ ਆਪਣੀ ਇਮਾਨਦਾਰੀ ਦੇ ਨਾਲ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਵਿਦ ਐਡ ਦੇ ਨਾਲ ਕਰਿਆ ਕਰੋ, ਕਿਉਂਕਿ ਮੈਂ ਜਿੰਨੀਆਂ ਵੀ ਭੈਣਾਂ ਨੂੰ ਸਪੋਰਟ ਕਰਦੀ, ਮੈਂ ਫੁੱਲ ਸਪੋਰਟ ਕਰਦੀ ਹਾਂ। ਮੈਂ ਲਗਾ ਕੇ ਰੱਖ ਦਿੰਦੀ ਹੁੰਦੀ ਹਾਂ ਫੋਨ ਚੁੱਪ ਕਰਕੇ, ਅਤੇ ਜੇ ਤਾਂ ਮੈਨੂੰ ਲੱਗੇ, ਜੇ ਤਾਂ ਮੈਂ ਦੇਖ ਲਿਆ ਵਲੌਗ ਵੱਖਰੀ ਗੱਲ, ਸੁਣ ਲਿਆ ਮਤਲਬ, ਫਿਰ ਤਾਂ ਮੈਂ ਉਸ ਰਿਲੇਟਡ ਕਮੈਂਟ ਕਰ ਦੇਣੀ, ਨਹੀਂ ਫਿਰ ਮੈਂ ਸਿੰਪਲ ਕਮੈਂਟ ਕਰ ਦੇਣੀ। ਬਟ ਮੇਰੇ ਮੇਰੇ ਵੱਲੋਂ ਜਿਹੜਾ ਵਲੌਗ ਆ ਫੁੱਲ ਵਾਚ ਹੁੰਦਾ, ਵਿਦ ਐਡ ਹੁੰਦਾ। Thank you so ਮੱਚ, ਬਾਕੀ ਸਪੋਰਟ ਕਰ ਰਹੇ ਹੋ ਤੁਸੀਂ ਸਾਰੇ ਜਣੇ, thank you so ਮੱਚ। ਚਲੋ ਜਿਹੜੇ ਇਹਨੂੰ ਕਈ ਵਾਰੀ ਆਪਣੇ ਇਹ ਨਹੀਂ ਕਹਿੰਦੇ ਕਿ ਕੋਈ ਜਾਣ ਕੇ ਸਕਿਪ ਕਰ, ਕਈ ਵਾਰੀ ਬੰਦੇ ਨਹੀਂ ਨੌਲੇਜ ਹੁੰਦੀ ਨਾ ਕਿ ਕਿਸ ਤਰ੍ਹਾਂ ਕੰਮ ਕਰਨਾ, ਆਪਾਂ ਪਲੇਟਫਾਰਮ ਸਪੋਰਟ ਕਰਦੇ। ਸੋ ਮੈਂ ਵੀ ਚਾਹਾਂਗੀ ਕਿ ਮੈਨੂੰ ਵੀ ਸਾਰੇ ਫੁੱਲ ਸਪੋਰਟ ਕਰੋ ਹਨਾ। ਤੇ ਚਲੋ ਜੀ ਆਪਣਾ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਤੇ ਗਰਮੀ ਨੂੰ
ਨੀਂਦ ਨਹੀਂ, ਜਦੋਂ ਨੀਂਦ ਹੀ ਨਹੀਂ ਆ ਰਹੀ, ਪਤਾ ਨਹੀਂ ਹੋਈ ਕੀ ਜਾਂਦਾ, ਸਮਝ ਹੀ ਤੋਂ ਪਰੇ ਆ ਬਿਲਕੁਲ ਵੀ ਨਹੀਂ। ਕੱਲ੍ਹ ਦੁਪਹਿਰ ਦੀ ਨੀਂਦ ਨਹੀਂ ਹੈ। ਦਵਾਈ ਤਾਂ ਲੈ ਲਈ, ਦਵਾ ਮੈਨੂੰ ਨਹੀਂ ਪਤਾ, ਕੱਲ੍ਹ ਦੁਪਹਿਰ ਦੀ ਨੀਂਦ ਨਹੀਂ ਆ ਰਹੀ। ਕੱਲ੍ਹ ਦੁਪਹਿਰ ਦੀ ਜਦੋਂ ਮੈਂ ਬੋਟਲ ਲਵਾ ਕੇ ਨਾ ਨਾ ਤਾਂ ਮੈਨੂੰ ਉਸ ਤੋਂ ਬਾਅਦ ਨਹੀਂ ਨਹੀਂ ਤਾਂ ਜਦੋਂ ਆਪਾਂ ਕਦੇ ਇੰਜੈਕਸ਼ਨ ਲੱਗਾ ਹੋਵੇ ਜਾਂ ਬੋਤਲ ਲੱਗੀ ਹੋਵੇ, ਆਪਣੀ ਨੀਂਦ ਕਿੰਨੀ ਆਉਂਦੀ ਹੈ ਨਾ, ਜਾਂ ਮੈਡੀਸਨ ਲੈ ਲਈਏ ਤੇਜ਼ ਆਪਾਂ, ਤੇ ਇੰਨੀ ਤੇਜ਼ ਦਵਾਈ ਦਿੰਦਾ ਡਾਕਟਰ ਉਹ, ਤੇ ਉਹਦੀ ਦਵਾਈ ਨਾਲ ਤਾਂ ਆਉਂਦੀ ਆਉਂਦੀ ਹੁੰਦੀ ਨੀਂਦ, ਨੀਂਦ ਫਿਕਸ ਆ, ਕਿਉਂਕਿ ਮੈਂ ਦਵਾਈ ਉਸੇ ਡਾਕਟਰ ਤੋਂ ਮੈਨੂੰ ਆਰਾਮ ਆਉਂਦਾ। ਬਟ ਕਮਾਲ ਹੈ, ਕੱਲ੍ਹ ਵਾਲੀ ਨਾ ਉਹਦੀ ਦਵਾਈ ਨੇ ਮੈਨੂੰ ਮਤਲਬ ਨੀਂਦ ਲਿਆਂਦੀ, ਨਾ ਬੋਟਲ ਲੱਗੀ ਸੀ ਉਹਦੇ 'ਚ ਇੰਨੇ ਟੀਕੇ ਪਾਏ ਸੀ ਰਲਾਏ, ਇੰਨੀ ਮਹਿੰਗੀ ਕੋਸਟਲੀ ਦਵਾਈ ਲੱਗੀ ਸੀ ਕੱਲ੍ਹ ਮੇਰੇ, ਨਾ ਉਹਨਾਂ ਹੀ ਕੋਈ ਅਸਰ ਕੀਤਾ। ਸਾਰੀ ਰਾਤ ਜਾਗਦੀ ਰਹੀ ਹਾਂ, ਸਾਰਾ ਦਿਨ ਜਾ ਅੱਜ ਵੀ ਸਾਰਾ ਦਿਨ ਜਾਗਦੀ ਰਹੀ ਹਾਂ ਮੈਂ। ਇੰਨੀ ਖੇਚਲ ਕੀਤੀ ਨਹੀਂ ਬੰਦਾ ਨੂੰ ਤੁਹਾਨੂੰ ਸਾਹਮਣੇ ਘੰਟਾ ਰੈਗੂਲਰ ਕੰਮ ਕਰ ਲੈਣਾ, ਥਕਾਵਟ ਹੋ ਜਾਂਦੀ ਅਤੇ ਨੀਂਦ ਆਉਣ ਲੱਗ ਜਾਂਦੀ, ਅਤੇ ਮੈਂ ਰੈਗੂਲਰ ਕੰਮ ਕੀਤਾ, ਮੈਨੂੰ ਕੋਈ ਅਸਰ ਨਹੀਂ ਹੋਇਆ ਅੱਜ ਨੀਂਦ ਆਉਣ ਦਾ। ਸੋ ਅੱਜ ਦੇਖਦੇ ਹਾਂ ਨੀਂਦ ਅੱਜ ਆਉਂਦੀ ਹੈ ਕਿ ਨਹੀਂ, ਕੱਲ੍ਹ ਦੇਵਾਂਗੇ ਨਵੀਂ ਅਪਡੇਟ। ਜੇ ਹੋ ਸਕਿਆ ਤਾਂ ਸ਼ੂਟ ਕਰ ਵੀ ਲਊਂ, ਐਡੀ ਵੀ ਕੋਈ ਗੱਲ ਨਹੀਂ। ਜੇ ਤਾਂ ਸ਼ੂਟ ਹੋਇਆ ਤਾਂ ਮੈਂ ਕਰ ਵੀ ਲਊਂ, ਜੇ ਨਾ ਹੋਇਆ ਉਹੀ ਗੱਲ, ਜੇ ਨੀਂਦ ਹੀ ਨਾ ਆਈ ਫਿਰ ਤਾਂ ਵਲੌਗ ਸ਼ੂਟ ਕਰੂੰਗੀ, ਜੇ ਨੀਂਦ ਆ ਗਈ ਤਾਂ ਮੈਂ ਰੈਸਟ ਪ੍ਰੋਪਰ ਆਪਦੇ ਸਰੀਰ ਨੂੰ ਰੈਸਟ ਦਊਂਗੀ ਕੱਲ੍ਹ ਨੂੰ, ਜੇ ਨੀਂਦ ਆ ਗਈ ਤਾਂ। ਜੇ ਨਾ ਆਈ ਤਾਂ ਫਿਰ ਆਪਾਂ ਵਲੌਗ ਜ਼ਰੂਰ ਸ਼ੂਟ ਕਰਾਂਗੇ, ਕਿਉਂਕਿ ਫਿਰ ਮੈਥੋਂ ਫ੍ਰੀ ਨਹੀਂ ਬੈਠਾ ਜਾਂਦਾ ਹੁੰਦਾ। ਤੇ ਚਲੋ ਜੀ, ਹੁਣ ਕੁਛ ਨਹੀਂ ਕਰਦੇ, ਬਸ ਦੁੱਧ ਪਾਉਂਦੇ ਹਾਂ ਦਾਲ ਦੇ ਵਿੱਚ, ਤੇ ਓਵਰਆਲ ਕੰਮ ਆਪਣੇ ਡਨ ਨੇ, ਤੇ ਬਸ ਰੋਟੀ ਮੰਮੀ ਲਾਣਗੇ, ਠੀਕ ਹੈ ਜੀ। ਤੇ ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।